ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਇੱਕ ਹਾਦਸਾ ਕੈਦ ਹੋਇਆ ਹੈ। ਉਸ ਹਾਦਸੇ ਨੂੰ ਦੇਖ ਕੇ ਤੁਸੀਂ ਵੀ ਡਰ ਜਾਓਗੇ ਕਿ ਕਿੰਨਾ ਜ਼ਿਆਦਾ ਇਹ ਭਿਆਨਕ ਹਾਦਸਾ ਹੋਇਆ ਸੀ। ਦਰਅਸਲ ਇੱਕ ਗੱਡੀ ਜਿਹੜੀ ਕਿ ਹਵਾ ਦੇ ਵਿੱਚ ਉੜਦੀ ਹੋਈ ਆਉਂਦੀ ਹੈ ਤੇ ਉਹ ਗੱਡੀ ਤਿੰਨ ਤੋਂ ਚਾਰ ਗੱਡੀਆਂ ਨੂੰ ਟੱਕਰ ਮਾਰ ਦਿੰਦੀ ਹੈ। ਇਹ ਸਾਰੀਆਂ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਨੇ, ਗੱਡੀਆਂ ਦੇ ਪਰਖੱਚੇ ਤੱਕ ਨੇ ਜਿਹੜੇ ਉਹ ਉੱਡ ਗਏ ਨੇ। ਹਾਲਾਂਕਿ ਸ਼ੁਕਰ ਇਹ ਰਹਿੰਦਾ ਹੈ ਕਿ ਇਸ ਹਾਦਸੇ ਦੇ ਦੌਰਾਨ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਆ ਜਿਹੜਾ ਉਹ ਨਹੀਂ ਹੋਇਆ, ਪਰ ਮਾਲੀ ਨੁਕਸਾਨ ਇਸ ਹਾਦਸੇ ਦੇ ਵਿੱਚ ਕਾਫੀ ਜ਼ਿਆਦਾ ਦੇਖਣ ਨੂੰ ਮਿਲਿਆ। ਕਈ ਲੋਕ ਨੇ ਜਿਹੜੇ ਉਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ, ਜਿਹੜੇ ਕਿ ਆਪਣਾ ਇਲਾਜ ਕਰਵਾਉਣ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਹੋ ਚੁੱਕੇ ਨੇ। ਤਾਂ ਇੱਕ ਗੱਡੀ, ਕਿਹਾ ਜਾ ਰਿਹਾ ਹੈ ਕਿ ਉਸ ਗੱਡੀ ਦਾ ਗੇਅਰ ਫਸ ਗਿਆ, ਜਿਸ ਤੋਂ ਬਾਅਦ ਉਹ ਗੱਡੀ ਹਵਾ ਦੇ ਵਿੱਚ ਉੜਦੀ ਹੋਈ ਆਈ ਇੱਕ ਪਾਰਕਿੰਗ ਦੇ ਵਿੱਚ ਵੜ ਜਾਂਦੀ ਹੈ ਤੇ ਪਾਰਕਿੰਗ ਦੇ ਵਿੱਚ ਕਈ ਗੱਡੀਆਂ ਨੇ ਜਿਹੜੀਆਂ ਉਹ ਖੜੀਆਂ ਹੁੰਦੀਆਂ ਨੇ ਤੇ ਉਹਨਾਂ ਗੱਡੀਆਂ ਦੇ ਨਾਲ ਟਕਰਾ ਜਾਂਦੀ ਹੈ, ਜਿਸ ਕਰਕੇ ਚਾਰ ਤੋਂ ਪੰਜ ਗੱਡੀਆਂ ਨੇ ਜਿਹੜੀਆਂ ਉਹ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਨੇ। ਤਾਂ ਇਹ ਹਾਦਸਾ ਜਿਹੜਾ ਉਹ ਲੁਧਿਆਣਾ ਤੋਂ ਫਿਰੋਜ਼ਪੁਰ ਰੋਡ ਦੇ ਉੱਪਰ ਵਾਪਰਿਆ, ਜਿੱਥੇ ਗ੍ਰੈਂਡ ਵਾਕ ਮਾਲ ਦੀ ਪਾਰਕਿੰਗ ਦੇ ਵਿੱਚ ਕੁਝ ਗੱਡੀਆਂ ਨੂੰ ਇੱਕ ਗੱਡੀ ਦੇ ਵੱਲੋਂ ਟੱਕਰ ਮਾਰੀ ਗਈ। ਇਹ ਗੱਡੀ ਕਾਫੀ ਜ਼ਿਆਦਾ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ ਤੇ ਇਸ ਗੱਡੀ ਦਾ ਕਿਹਾ ਜਾ ਰਿਹਾ ਹੈ ਕਿ ਗੇਅਰ ਆ ਜਿਹੜਾ ਉਹ ਫਸ ਜਾਂਦਾ, ਜਿਸ ਤੋਂ ਬਾਅਦ ਇਸ ਗੱਡੀ ਦਾ ਸੰਤੁਲਨ ਵਿਗੜਦਾ ਹੈ। ਸੰਤੁਲਨ ਵਿਗੜਨ ਤੋਂ ਬਾਅਦ ਇਹ ਗੱਡੀ ਪਾਰਕਿੰਗ ਦੇ ਵਿੱਚ ਖੜੀਆਂ ਗੱਡੀਆਂ ਦੇ ਨਾਲ ਟਕਰਾ ਜਾਂਦੀ ਹੈ, ਜਿਸ ਕਰਕੇ ਵੱਡਾ ਨੁਕਸਾਨ ਆ ਜਿਹੜਾ ਉੱਥੇ ਦੇਖਣ ਨੂੰ ਮਿਲਿਆ। ਗੱਡੀਆਂ ਨੇ ਜਿਹੜੀਆਂ ਉਹ ਪੂਰੀ ਤਰ੍ਹਾਂ ਨੁਕਸਾਨੀਆਂ ਗਈਆਂ ਨੇ। ਹਾਲਾਂਕਿ ਸ਼ੁਕਰ ਇਹ ਰਿਹਾ ਕਿ ਇਸ ਹਾਦਸੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਇਹ ਹਾਦਸਾ ਜਿਹੜਾ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਇਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਨਾ ਜ਼ਿਆਦਾ ਇਹ ਭਿਆਨਕ ਹਾਦਸਾ ਹੋਇਆ। ਫਿਲਮੀ ਸੀਨਾਂ ਵਰਗਾ ਇਹ ਹਾਦਸਾ ਸੀ, ਜਿਵੇਂ ਫਿਲਮਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇੱਕ ਗੱਡੀ ਜਿਹੜੀ ਕਿ ਤੇਜ਼ ਰਫ਼ਤਾਰ ਦੇ ਨਾਲ ਆਉਂਦੀ ਹੁੰਦੀ ਹੈ ਤੇ ਉਹ ਕੁਝ ਗੱਡੀਆਂ ਨੂੰ ਟੱਕਰ ਮਾਰ ਦਿੰਦੀ ਹੈ, ਤਾਂ ਉਸੇ ਤਰ੍ਹਾਂ ਇਹ ਹਾਦਸਾ ਹੋਇਆ ਕਿ ਇੱਕ ਗੱਡੀ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ, ਤੇਜ਼ ਰਫ਼ਤਾਰ ਦੇ ਨਾਲ ਆਉਂਦੀ ਹੋਈ ਉਸ ਗੱਡੀ ਦਾ ਸੰਤੁਲਨ ਵਿਗੜਿਆ ਤੇ ਉਹ ਹਵਾ ਦੇ ਵਿੱਚ ਉੱਡਦੀ ਹੋਈ ਚਾਰ ਤੋਂ ਪੰਜ ਗੱਡੀਆਂ ਨੂੰ ਟੱਕਰ ਮਾਰ ਦਿੰਦੀ ਹੈ, ਜਿਸ ਕਰਕੇ ਪਾਰਕਿੰਗ ਦੇ ਵਿੱਚ ਖੜੀਆਂ ਉਹ ਗੱਡੀਆਂ ਦੇ ਪਰਖੱਚੇ ਨੇ ਜਿਹੜੇ ਉਹ ਉੱਡ ਜਾਂਦੇ ਨੇ।
ਮੈਂ ਏਐਸਆਈ ਪੁਰਸ਼ੋਤਮ, ਮੈਂ ਸਰਾਭਾ ਨਗਰ ਤੋਂ ਹਾਂ ਤੇ ਇਹ ਜੈਟਾ ਗੱਡੀ ਜਿਹੜੀ ਹੈ ਇੱਕ ਤਰਫੋਂ ਆਈ ਆ ਇੱਥੇ, ਜਿਹਨਾਂ ਨੇ ਆਈ ਵਿਟਨੈਸ ਦੇ ਕਹਿਣ ਦੇ ਮੁਤਾਬਕ। ਜੀ। ਠੀਕ ਹੈ ਜੀ, ਇਹ ਬੜੀ ਤੇਜ਼ ਰਫ਼ਤਾਰੀ ਨਾਲ ਆਈ ਆ। ਪਹਿਲਾਂ ਉਹ ਗੱਡੀ ਨੂੰ ਹਿੱਟ ਕੀਤਾ, ਹਿੱਟ ਕਰਨ ਤੋਂ ਬਾਅਦ ਸਿੱਧੀ ਇਹਦੇ 'ਚ ਥਾਰ ਗੱਡੀ 'ਚ ਲੱਗੀ ਆ। ਥਾਰ ਗੱਡੀ ਥਾਰ ਗੱਡੀ ਜਿਹੜੀ ਆ ਇਨੋਵਾ 'ਚ ਵੱਜੀ ਆ, ਆਪਣੇ ਫੋਰਚੂਨਰ 'ਚ ਵੱਜੀ ਆ। ਫੋਰਚੂਨਰ ਦੇ ਅੱਗੇ ਇੱਕ ਹੋਰ ਥਾਰ ਖੜੀ ਸੀ ਤੇ ਉਹਨੂੰ ਹਿੱਟ ਕੀਤਾ। ਮਤਲਬ ਕਿ ਇਹ- ਇਹਨੇ ਚਾਰ ਗੱਡੀਆਂ ਨੂੰ ਹਿੱਟ ਕੀਤਾ।
ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਅਹ ਤਿੰਨਾਂ ਦੇ ਮਾਮੂਲੀ ਸੱਟਾਂ ਲੱਗੀਆਂ, ਉਹ ਆਪਣਾ ਮੈਡੀਕਲ ਕਰਾਉਣ ਗਏ ਆ।
ਗੱਡੀ 'ਚ ਕਿੰਨੇ ਲੋਕ ਸਵਾਰ ਸੀਗੇ?
ਇਸ ਇਹ- ਇਸ ਗੱਡੀ ਦੇ ਵਿੱਚ ਤਾਂ ਕਹਿਣ ਮੁਤਾਬਕ ਤਾਂ ਇੱਕੋ ਹੀ ਆ ਹਜੇ ਆਈ ਜਿਹੜਾ ਆਈ ਵਿਟਨੈਸ ਦੱਸਦੇ ਆ। ਇਸ ਗੱਡੀ ਦੇ ਵਿੱਚ ਤਿੰਨ ਤਿੰਨ ਸੀਗੇ ਜਿਹੜੇ ਮੇਨ।
ਜੈਟਾ ਕਾਰ ਜਿਹੜੀ ਲੱਗੀ ਹੈ ਗੱਡੀ, ਉਹ ਕਿੱਥੇ ਦਾ ਮਾਲਕ ਜਿਹੜਾ ਵਾ?
ਉਹ ਮਾਲਕਾਂ ਜੇ ਦੇਖਦੇ ਆ, ਇਨਵੈਸਟੀਗੇਟ ਕਰਦੇ ਆ, ਦੇਖਦੇ ਆ ਕਿੱਥੇ ਦਾ।